ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਤਕਰੀਬਨ ਆਪਣੇ ਕਣਕਾਂ ਦਾ ਕੰਮ ਵਧੀਆ ਚੱਲ ਰਿਹਾ, ਵਾਢੀ ਦਾ ਕੰਮ ਵਧੀਆ ਚੱਲ ਰਿਹਾ ਤੇ ਅੱਜ ਥੋੜ੍ਹੀ ਜਿਹੀ ਮੌਸਮ ਦੀ ਜਿਹੜੀ ਗੜਬੜੀ ਆ, ਉਹਦੇ ਕਰਕੇ ਕੰਮ ਰੁਕ ਗਿਆ। ਚਲੋ ਕੱਲ੍ਹ ਤੱਕ ਕੰਮ ਦੁਬਾਰਾ ਤੋਂ ਫਿਰ ਆਪਣਾ ਜਿਹੜਾ ਸ਼ੁਰੂ ਹੋ ਜਾਊਗਾ ਵਾਢੀਆਂ ਦਾ। ਕੱਲ੍ਹ ਸ਼ਾਮ ਤੱਕ ਸ਼ਾਇਦ ਕੰਬਾਈਨਾਂ ਚੱਲ ਪੈਣ। ਤੇ ਵਿੱਚ ਵਿੱਚ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਗੜੇਮਾਰੀ ਵੀ ਹੋਈ ਹੈ, ਸ਼ਾਇਦ ਮੋਗਾ ਸਾਈਡ ਬਹੁਤ ਜ਼ਿਆਦਾ ਗੜੇਮਾਰੀ ਹੋਈ ਹੈ। ਪਰ ਆਪਣੇ ਥੋੜ੍ਹਾ ਮੰਨ ਕੇ ਚਲੋ ਵੀ ਮੀਂਹ ਪਿਆ ਵੀ ਸੜਾਕਾ ਜਿਹੀ ਪਿਆ। ਚਲੋ ਕੱਲ੍ਹ ਸ਼ਾਮ ਤੱਕ ਮਸ਼ੀਨਾਂ ਚੱਲ ਪੈਣਗੀਆਂ। ਤੇ ਕਿਸਾਨ ਵੀਰੋ, ਜਿਹੜੀ ਮੈਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਇਆ, ਇੱਕ ਬਹੁਤ ਜ਼ਿਆਦਾ ਜ਼ਰੂਰੀ ਵੀਡੀਓ ਹੈਗੀ, ਕਿਉਂਕਿ ਹੁਣ ਆਪਾਂ ਕਣਕ ਜਿਹੜੀਆਂ ਝੋਨੇ ਨੇਗੇ ਉਹਨਾਂ ਦੇ ਵੱਲ ਧਿਆਨ ਦੇਣਗੇ ਕਿਸਾਨ ਵੀਰ, ਜਿਨ੍ਹਾਂ ਦੀ ਵਾਢੀ ਵਗੈਰਾ ਹੋ ਗਈ। ਕੋਈ ਬੀਜ ਖਰੀਦੂ, ਕੋਈ ਕਿੱਦਾਂ ਕਰੂ, ਕੋਈ ਮੰਨ ਕੇ ਚਲੋ ਨਵਾਂ ਬੀਜ ਲਿਆਊ, ਕਿਸੇ ਕੋਲ ਸਾਂਭਿਆ ਪਿਆ। ਤੇ ਅੱਜ ਆਪਾਂ ਕਿਸਾਨ ਵੀਰੋ ਗੱਲਬਾਤ ਤੁਹਾਡੇ ਨਾਲ ਝੋਨੇ ਬਾਰੇ ਕਰਨੀ ਹੈ, ਕਿਉਂਕਿ ਕਿਸਾਨ ਵੀਰੋ ਜਿਹੜਾ ਹੁਣ ਝੋਨੇ ਦਾ ਸਮਾਂ ਆ ਗਿਆ, ਆਪਾਂ ਨੂੰ ਘੱਟ ਸਮੇਂ ਦੇ ਵਿੱਚ ਵਧੀਆ ਝਾੜ ਦੇਣ ਵਾਲੀਆਂ ਵੈਰਾਈਟੀਆਂ ਦੀ ਲੋੜ ਹੋ ਗਈ, ਕਿਉਂਕਿ ਲੌਂਗ ਟਰਮ ਵੈਰਾਈਟੀਆਂ ਨੇ ਜਿਹੜੀਆਂ ਉਹਨਾਂ ਦੇ ਹੁਣ ਵੱਸ ਦੀ ਗੱਲ ਰਹੀ ਨਹੀਂ, ਕਿਉਂਕਿ ਆਪਣੇ ਜੋ ਸਰਕਾਰ ਹੈ ਝੋਨੇ ਦੀ ਲਵਾਈ ਦੀ ਤਰੀਕ ਦਿਨ ਪ੍ਰਤੀ ਦਿਨ ਲੇਟ ਕਰਦੇ ਜਾਂਦੇ ਨੇ ਇਹ, ਅਤੇ ਲੰਬੀਆਂ ਵੈਰਾਈਟੀਆਂ ਲੰਬੇ ਸਮੇਂ ਵਾਲੀਆਂ ਨੇ ਜਿਹੜੀਆਂ, ਉਹ ਫਿਰ ਸਹੀ ਸਮੇਂ 'ਤੇ ਜਾ ਕੇ ਨਾ ਤਾਂ ਪਕਾ ਲੈਂਦੀਆਂ ਨੇ ਅਤੇ ਨਾਲੇ ਅਗਲੀ ਜਿਹੜੀ ਕਣਕ ਆ ਉਹ ਲੇਟ ਹੋ ਜਾਂਦੀ ਆ। ਅਤੇ ਹੁਣ ਕਿਸਾਨ ਵੀਰਾਂ ਨੂੰ ਇੱਕ ਬਹੁਤ ਵੱਡਾ, ਜਿੱਦਾਂ ਆਪਾਂ ਕਹਿ ਦਈਏ, ਫੈਸਲਾ ਲੈਣ ਦਾ ਟਾਈਮ ਹੁੰਦਾ ਆ ਵੀ ਆਪਾਂ ਕਿਹੜਾ ਝੋਨਾ ਲਾਈਏ, ਕਿਹੜਾ ਕਿਵੇਂ ਲਾਈਏ। ਤਾਂ ਕਿਸਾਨ ਵੀਰੋ, ਮੈਂ ਤੁਹਾਡੇ ਲਈ ਇਹੀ ਗੱਲ ਕਹਿਣਾ ਗਾ, ਕਿਉਂਕਿ ਦੇਖੋ ਹੁਣ ਜਿਹੜੇ ਦੁਕਾਨਦਾਰ ਨੇਗੇ ਜਾਂ ਆਪਣੇ ਕੰਪਨੀ ਵਾਲੇ ਨੇਗੇ, ਹਾਈਬ੍ਰਿਡ ਝੋਨੇ ਨੇਗੇ, ਉਹ ਆਪਣੇ ਕੋਲ ਆਉਣਗੇ, ਆਪਾਂ ਨੂੰ ਕਹਿਣਗੇ ਅਤੇ ਆਪਾਂ ਨੂੰ ਸੁਣਨ 'ਚ ਵੀ ਮਿਲੂਗਾ ਸਾਰਾ ਕੁਛ ਇਹ ਵੀ ਆਹ ਵੈਰਾਈਟੀ ਲਾਓ ਜੀ, ਇੰਨੇ ਟਾਈਮ ਦੇ ਵਿੱਚ ਇਹਦਾ 40 ਕੁਇੰਟਲ ਝਾੜ, 42 ਕੁਇੰਟਲ ਝਾੜ ਐ ਮਿਲੂਗਾ ਤੁਹਾਨੂੰ, 38 ਕੁਇੰਟਲ ਝਾੜ। ਤਾਂ ਕਿਸਾਨ ਵੀਰੋ, ਜਿਹੜੀਆਂ ਹਾਈਬ੍ਰਿਡ ਵੈਰਾਈਟੀਆਂ ਨੇ, ਦੇਖੋ ਲਾਉਂਦੇ ਵੀ ਬਹੁਤ ਨੇਗੇ ਅਤੇ ਵਧੀਆ ਵੀ ਨੇਗੀਆਂ, ਆਪਾਂ ਨਿੰਦਦੇ ਨਹੀਂ ਕਿਸੇ ਦੀ ਕੰਮ ਨੂੰ, ਪਰ ਇਹਨਾਂ ਦਾ ਤੁੱਕਾ ਹੀ ਹੁੰਦਾ। ਕਿਉਂਕਿ ਮੈਂ ਖੁਦ ਕਿਸਾਨ ਵੀਰ ਨੂੰ ਜਾਣਦਾ, ਆਪਣੇ ਪਿੰਡ ਦੇ ਕਿਸਾਨ ਵੀਰ ਹੈ, ਪਹਿਲੇ ਸਾਲ ਉਹਨੇ sava 27 ਲਗਾਈ, ਉਹਦਾ ਝੋਨਾ 7.5 ਕੁਇੰਟਲ ਤੋਂ ਪਾਰ ਗਿਆ, 37 38 ਕੁਇੰਟਲ ਤੱਕ ਗਿਆ। ਦੂਸਰੇ ਸਾਲ ਉਹਨੇ ਉਹੀ ਟਾਈਮ ਲਗਾਈ, ਉਹੀ ਵੈਰਾਈਟੀ ਲਗਾਈ ਅਤੇ ਉਹਦਾ ਝਾੜ ਆ ਜਿਹੜਾ ਉਹ 30 31 ਕੁਇੰਟਲ 'ਤੇ ਰਹਿ ਗਿਆ, ਕਿਉਂਕਿ ਤੁੱਕਾ ਹੁੰਦਾ। ਅਤੇ ਕਿਸਾਨ ਵੀਰੋ, ਜਿਹੜੀਆਂ ਇਹ ਵੈਰਾਈਟੀਆਂ ਨੇਗੀਆਂ, ਸੋਚ ਸਮਝ ਕੇ ਡਿਸੀਜ਼ਨ ਲਓ, ਕਿਉਂਕਿ ਇੱਕ ਤਾਂ ਇਹਨਾਂ ਦਾ ਬੀਜ ਬਹੁਤ ਮਹਿੰਗਾ, ਤੇ ਦੁਬਾਰਾ ਤੁਸੀਂ ਬੀਜ ਨਹੀਂ ਰੱਖ ਸਕਦੇ। ਦੁਬਾਰਾ ਬੀਜ ਰੱਖ ਕੇ ਤੁਹਾਡੇ ਪੱਲੇ ਕੁਛ ਨਹੀਂ ਪੈਣਾ। ਹਾਈਬ੍ਰਿਡ ਬੀਜ ਹੈ, ਮਹਿੰਗਾ ਬਹੁਤ ਹੈ, ਜਰਮੀਨੇਸ਼ਨ ਹੋਇਆ ਨਾ ਹੋਇਆ ਉਹ ਵੀ ਲਹਿਦਾ ਗੱਲ ਆ, ਪਰ ਝਾੜ ਦੀ ਇਹਨਾਂ ਦੀ ਗਾਰੰਟੀ ਕੋਈ ਨਹੀਂ ਹੁੰਦੀ। ਬਹੁਤ ਕਿਸਾਨ ਵੀਰ ਹੁਣ ਕਮੈਂਟ ਕਰਨਗੇ, ਵੀਰੇ ਸਾਨੂੰ ਇੰਨਾ ਟਾਈਮ ਹੋ ਗਿਆ। ਦੇਖੋ ਵੀਰ ਜੀ, ਇਹ ਹੁੰਦਾ ਗਾ ਹਰੇਕ ਦਾ ਆਪਣਾ ਆਪਣਾ ਪੁਆਇੰਟ ਆਫ View। ਹੁਣ ਜਿੱਦਾਂ ਆਪਾਂ ਨੂੰ ਸਹੀ ਲੱਗਦਾ, ਆਪਾਂ ਆਪਣਾ ਜਿਹੜਾ ਪੱਖ ਆ ਉਹ ਰੱਖਿਆ। ਮੈਂ ਇਹੀ ਕਹਿਣਾ ਕਿਸਾਨ ਵੀਰੋ, ਚਾਹੇ ਤੁਸੀਂ PR variety ਲਾਉਣੀ ਹੈ, ਚਾਹੇ ਕੋਈ ਵੀ ਵੈਰਾਈਟੀ ਲਾਉਣੀ ਹੈ, ਹੁਣ ਸੋਚ ਸਮਝ ਕੇ ਲਾਓ। ਜੇ ਤੁਸੀਂ ਹੁਣ ਅਣਗਹਿਲੀ ਕਰ ਗਏ, ਹੁਣ ਤੁਸੀਂ ਪਨੀਰੀਆਂ ਰਲਾ ਲਈਆਂ ਜਾਂ ਬੀਜ ਖਰੀਦ ਲਏ, ਤਾਂ ਤੁਸੀਂ ਬਾਅਦ ਦੇ ਵਿੱਚ ਜੇ ਝਾੜ ਘਟ ਗਿਆ ਜਾਂ ਕੋਈ ਵੀ ਗੱਲਬਾਤ ਉਨੀ ਇੱਕੀ ਹੋ ਗਈ, ਤਾਂ ਉਹਦਾ ਭਰਪਾਈ ਆਪਾਂ ਤੋਂ ਨਹੀਂ ਹੋਣੀ, ਕਿਉਂਕਿ 6 ਮਹੀਨਿਆਂ ਦੀ ਆਪਣੀ ਫਸਲ ਹੁੰਦੀ ਹੈ। ਕਿਸੇ ਪਿੱਛੇ ਲੱਗ ਕੇ ਕਦੇ ਵੀ ਕੋਈ ਵੈਰਾਈਟੀ ਨਾ ਬੀਜੋ। ਆਪਣਾ ਮਨ ਬਣਾਓ, ਆਪਣਾ ਮਨ ਬਣਾ ਕੇ ਆਪ ਪਹਿਲਾਂ ਟਰਾਇਲ ਲਗਾਓ। ਜੇ ਹੁਣ ਤੁਸੀਂ ਕਹਿੰਦੇ ਹੋ ਵੀ ਤੁਸੀਂ PR 131 ਲਾਉਣੀ ਆ, ਤਾਂ ਤੁਸੀਂ ਕਿਸਾਨ ਵੀਰੋ ਜੇ ਉਹਨੂੰ ਪਹਿਲੇ ਸਾਲ ਟਰਾਈ ਕਰ ਰਹੇ ਹੋ ਤਾਂ ਤੁਸੀਂ ਉਹਦਾ ਟਰਾਇਲ ਲਾਓ, ਕਿੱਲਾ ਲਾ ਲਓ, 2 ਕਿੱਲੇ ਲਾ ਲਓ। ਕਿਉਂਕਿ ਮੈਂ ਖੁਦ ਕਿਸਾਨ ਵੀਰੋ PR 129 ਜਿਹੜੇ ਸਾਲ ਪਹਿਲੇ ਸਾਲ ਆਈ ਸੀ, ਮੈਂ ਲਾਈ ਸੀ, ਬਹੁਤ ਵਧੀਆ ਝੋਨਾ ਹੋਇਆ ਸੀ, ਪਰ ਉਹ ਰਹਿ ਸਾਰਾ 32 ਕੁ ਕੁਆਂਟਲ 'ਤੇ ਗਿਆ ਸੀ। ਇੰਨਾ ਸ਼ੁਕਰ ਮੇਰੇ ਕੋਲ ਹੈ ਸਿਰਫ ਇੱਕੇ ਕਿੱਲਾ ਸੀ ਉਹਦਾ। ਲਾਈਨਾਂ 'ਚ ਲੱਗ ਲੱਗ ਕੇ ਮੈਂ ਬੀਜ ਲਿਆ ਉਹਦਾ। 8 ਕੁ ਕਿਲੋ ਬੀਜ ਮੈਨੂੰ 7 ਕੁ ਕਿਲੋ ਮਿਲਿਆ ਸੀ ਉਹਦਾ, ਮੈਨੂੰ ਲੱਗਦਾ ਸ਼ਾਇਦ 8 ਕੁ ਕਿਲੋ, ਹਾਂ। ਅਤੇ ਉਨਾ ਕੁ ਮੈਂ ਜਗ੍ਹਾ ਲਗਾਈ, ਪਰ ਮੈਨੂੰ ਫਿੱਟ ਨਹੀਂ ਲੱਗਿਆ, ਆਪਾਂ ਅਗਲੇ ਸਾਲ ਨਹੀਂ ਲਾਇਆ। ਜੇ ਹੁਣ ਕਿਤੇ ਮੈਂ ਉਹ ਜ਼ਿਆਦਾ ਰਕਬੇ ਦੇ ਵਿੱਚ ਲਾਉਂਦਾ ਤਾਂ ਮੇਰਾ ਬਹੁਤ ਨੁਕਸਾਨ ਹੋ ਜਾਣਾ ਸੀ। ਮੈਂ ਕਿਸਾਨ ਵੀਰੋ ਤੁਹਾਨੂੰ ਇਹ ਵੀਡੀਓ ਤਾਂ ਹੀ ਅੱਜ ਸ਼ੇਅਰ ਕਰੀ ਆ ਤੁਹਾਡੇ ਨਾਲ ਵੀ ਜਿਹੜਾ ਹੁਣ ਝੋਨਾ ਤੁਸੀਂ ਲਾਉਣਾ ਗਾ, ਕੋਈ ਵੀ ਵੈਰਾਈਟੀ ਲਾਉਣੀ ਆ, ਤੁਸੀਂ ਨਵੇਂ ਸਿਰਿਓਂ ਲਾਉਣੀ ਆ ਤਾਂ ਉਹਦਾ ਟਰਾਇਲ ਲਾਓ। ਜਿਹੜੀਆਂ ਵੈਰਾਈਟੀਆਂ ਪਹਿਲਾਂ ਤੋਂ ਤੁਸੀਂ ਲਾਉਂਦੇ ਆ ਰਹੇ ਹੋ, ਉਹ ਤੁਸੀਂ ਦਿਲ ਖੋਲ੍ਹ ਕੇ ਲਾ ਸਕਦੇ ਹੋ, ਕਿਉਂਕਿ ਉਹਦੇ 'ਤੇ ਤੁਹਾਡਾ ਭਰੋਸਾ। ਜੇ ਹੁਣ ਆਪਾਂ ਕਿਸੇ ਪਿੱਛੇ ਲੱਗ ਕੇ ਕੋਈ ਵੈਰਾਈਟੀ ਲਵਾਂਗੇ, ਕਿਉਂਕਿ ਕੋਈ ਗਾਰੰਟੀ ਕਿਸੇ ਦੀ ਭੁਗਤਦਾ ਨਹੀਂ ਹੁੰਦਾ, ਕੋਈ ਤੁਹਾਨੂੰ ਕੁਝ ਕਹੀ ਜਾਵੇ, ਪਰ ਅਸਲੀਅਤ ਆਪਣੇ ਖੇਤ 'ਚ ਆ ਕੇ ਹੀ ਪਤਾ ਲੱਗਦੀ ਆ। ਕਈਆਂ ਨੂੰ ਗੱਲਾਂ ਕੌੜੀਆਂ ਜ਼ਰੂਰ ਲੱਗਣਗੀਆਂ, ਪਰ ਇਹ ਗੱਲਾਂ ਆਪਾਂ ਬਿਲਕੁਲ ਤੁਹਾਨੂੰ ਜਿਹੜੀਆਂ ਨੇ ਹੈਗੀਆਂ ਨੇ ਸੱਚ ਦੱਸਦੇ ਹਾਂ। ਕਿਸੇ ਪਿੱਛੇ ਲੱਗ ਕੇ ਨਾਲੇ 40-40 ਕੁਆਂਟਲ ਝਾੜ ਕਿਸਾਨ ਵੀਰੋ ਧਰਿਆ ਨਹੀਂ ਪਿਆ ਹੁੰਦਾ, ਇਹ ਕੋਈ ਖੇਤ ਦਿੰਦਾ ਹੁੰਦਾ। ਜੇ ਮੈਂ ਕਹਿ ਵੀ ਹਾਂ ਮੇਰਾ 40 ਕੁਆਂਟਲ ਆਇਆ, ਤਾਂ ਮੇਰਾ ਕਦੇ ਕਿਸੇ ਕਿੱਲੇ ਨੇ ਜਾਂ 2 ਕਿੱਲਿਆਂ ਨੇ ਦੇਤਾ ਹੋਊ, ਹੋਰ ਸਾਰੇ ਖੇਤ ਦਾ ਝਾੜ ਇਕਸਾਰ ਨਹੀਂ ਰਹਿੰਦਾ ਹੁੰਦਾ। ਇਹ ਭਰਮ ਦਿਲ ਦੇ ਵਿੱਚੋਂ ਕੱਢ ਕੇ ਤੁਸੀਂ ਆਪਣੀ ਜਿਹੜੀ ਅੱਗੇ ਦੀ ਫਸਲ ਆਪਣੀ ਉਹਦੀ ਵਿਉਂਤਬੰਦੀ ਕਰੋ। ਉਮੀਦ ਆ ਸਾਰੇ ਕਿਸਾਨ ਵੀਰਾਂ ਨੂੰ ਜਿਹੜੀ ਆਪਾਂ ਇਹ ਜਾਣਕਾਰੀ ਦਿੱਤੀ ਆ ਵਧੀਆ ਲੱਗੀ ਹੋਵੇਗੀ ਤੇ ਤੁਹਾਨੂੰ ਵੀਡੀਓ ਆਪਣੀ ਪਸੰਦ ਆਉਂਦੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਝੋਨੇ ਤੇ ਵੀਡੀਓ ਆਪਾਂ ਲਗਾਤਾਰਤਾ ਨਾਲ ਪਾਉਂਦੇ ਰਹਾਂਗੇ। ਇਸੇ ਤਰ੍ਹਾਂ ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ। ਇਸੇ ਤਰ੍ਹਾਂ ਆਪਾਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਾਂਗੇ। ਧੰਨਵਾਦ।